ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੋ ਤੁਸੀਂ ਅੱਜ ਇਹ ਨਗਰ ਕੀਰਤਨ ਦੇਖਦੇ ਹੋ ਉਹ ਸ਼ਹੀਦ ਬਾਬਾ ਬਚਿੱਤਰ ਸਿੰਘ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ ਅੱਜ ਨਗਰ ਕੀਰਤਨ ਵੱਡਾ ਗੁਰਦੁਆਰਾ ਸ਼ਹੀਦ ਬਾਬਾ 75 ਸਿੰਘ ਸਿੰਘ ਸਵਾ ਉਥੋਂ ਵਸਤੀ ਮਿੱਠੂ ਤੋਂ ਅੱਜ ਸਜਾਇਆ ਗਿਆ ਹੈ ਤੁਸੀਂ ਦੇਦੇ ਪਿਓ ਸੰਤਾਂ ਦਾ ਠਾਠਾ ਮਾਰਦਾ ਕੱਟ ਔਰ ਪੰਜ ਪਿਆਰਿਆਂ ਦੇ ਗੁਰਗ੍ਰੰਥ ਸਾਹਿਬ ਮਹਾਰਾਜ ਦੀ ਯਗਦਾਈ ਦੇ ਵਿੱਚ ਜੁਟਿਆ ਜਾ ਰਿਹਾ ਹੈ ਇਹ ਨਗਰ ਕੀਰਤਨ 26 ਤਰੀਕ ਨੂੰ ਇਸੇ ਨਗਰ ਕੀਰਤਨ ਦੇ ਸਬੰਧ ਦੇ ਪ੍ਰਕਾਸ਼ ਜੱਟ ਦੇ ਸਬੰਧ ਦੇ ਵਿੱਚ ਬਾਬਾ ਚਿੱਤ ਬਾਬਾ ਚਿੱਤਰ ਸਿੰਘ ਦੇ 26 ਤਰੀਕ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਦਰਬਾਰ ਮਹਾਨ ਕੀਰਤਨ ਦਰਬਾਰ ਜੋ ਸਾਹਮਣੇ ਗੁਰੂ ਘਰ ਗੁਰਦੁਆਰਾ ਸਾਹਿਬ ਦੀ ਉੱਤੇ ਸਜਾਇਆ ਜਾ ਸਜਾਇਆ ਜਾਊਗਾ ਆਪ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆਪ ਉੱਤੇ ਵੀ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਵਿਸ਼ਾਲ ਨਗਰ ਕੀਰਤਨ ਹੈ ਸਾਡੇ ਮਹਾਨ ਸ਼ਹੀਦ ਤਾਂ ਤਾਂ ਬਾਬਾ ਬਚਿੱਤਰ ਸਿੰਘ ਜੀ ਜਿਨ੍ਹਾਂ ਨੇ ਪਿਲਾ ਨੰਦਗੜ੍ਹ ਦੇ ਵਿੱਚੇ ਜਦੋਂ ਪਹਾੜੀ ਰਾਜਿਆਂ ਵੱਲੋਂ ਹਮਲਾ ਕੀਤਾ ਗਿਆ ਇੱਕ ਮਸਤ ਹਾਥੀ ਤਿਆਰ ਕੀਤਾ ਗਿਆ ਤੇ ਉਧਰੋਂ ਗੁਰੂ ਮਹਾਰਾਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ ਬਾਬਾ ਬਚਿੱਤਰ ਸਿੰਘ ਨੇ ਉਸ ਮਸਤ ਹਾਥੀ ਦੇ ਨਾਗਣੀ ਮਾਰੀ ਅੱਜ ਅਸੀਂ ਸਾਰੇ ਭਾਈਚਾਰੇ ਵੱਲੋਂ ਉਹਨਾਂ ਦਾ ਜੋ ਇੱਕ ਜਨਮ ਦਿਹਾੜਾ ਮਨਾ ਰਹੇ ਹਾਂ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਜਿਸ ਦੀ ਅਰੰਭਤਾ ਸ਼ੁਰੂ ਹੋ ਚੁੱਕੀ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਭ ਤੋਂ ਆਰੰਭ ਹੋ ਕੇ ਸ਼ਹੀਦ ਬਾਬਾ ਚਿੱਤਰ ਸਿੰਘ ਦੀ ਬਸਤੀ ਵਿੱਚੋਂ ਆਰੰਭ ਹੋ ਕੇ ਗੁਰਦੁਆਰਾ ਗੁਰਨਾਨਕ ਆਪਣੇ ਨਾਨਕ ਸਰ ਗੁਰਦੁਆਰਾ ਲਾਹੌਰੀਆਂ ਬਾਬਾ ਕੇਰ ਸਿੰਘ ਜੀ ਦੇ ਗੁਰਦੁਆਰਤ ਹੁੰਦਾ ਹੈ ਸੈਨਸ ਸੋਲਜਰ ਸਕੂਲ ਨਹਿਰ ਦੇ ਪੁਲ ਤੋਂ ਅੰਦਰ ਨੂੰ ਹੁੰਦਾ ਹੈ ਗੁਰਦੁਆਰਾ ਸ੍ਰੀ ਗੁਰੂ ਅਜੰਦੇਵ ਜੀ ਨਗਰ ਤੇ ਗੁਰਦੁਆਰਾ ਸ੍ਰੀ ਗੁਰਨਾਨਕ ਅੰਦੇਵ ਜੀ ਨਗਰ ਤੋਂ ਹੁੰਦਾ ਹੈ ਆ ਸਮਾਪਤੀ ਹੈ ਜੋ ਗੁਜਾਰਾ ਸਿੰਘ ਸਮਾਜੀਤ ਬਾਬਾ ਬਚਿੱਤਰ ਸਿੰਘ ਜੀ ਵੀ ਕੇ ਹੋਏਗੀ ਤੇ 26 ਤਰੀਕ ਨੂੰ ਗੁਰੂ ਬਾਬਾ ਬਚਿੱਤਰ ਸਿੰਘ ਦਾ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਜਿਸ ਵਿੱਚ ਢਾਡੀ ਜਥਾ ਬੀਬੀ ਬਲਜੀਤ ਕੌਰ ਦਲੇਰ ਕੌਰ ਜੀ ਦਾ ਜਥਾ ਆ ਰਿਹਾ ਹੈ ਤੇ ਭਾਈ ਸਾਹਿਬ ਸਿਮਰਪ੍ਰੀ ਗੁਰੂ ਭਾਈ ਸਾਹਿਬ ਭਾਈ ਸਿਮਰਪ੍ਰੀ ਸਿਮਰਪ੍ਰੀ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਆ ਰਹੇ ਨੇ ਉਹ ਕੀਰਤਨ ਰਾਹੀ ਔਰ ਢਾਡੀ ਵਾਰਾਂ ਰਾਹੀ ਗੁਰੂ ਪਾਪਾ ਬਚਿੱਤਰ ਸਿੰਘ ਜੀ ਦੇ ਜੀਵਨ ਇਤਿਹਾਸ ਬਾਰੇ ਜਾਣਕਾਰੀ ਚਾਣਨਾ ਪਾਣਗੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ 25 ਤਰੀਕ ਨੂੰ ਦਿਨ ਸ਼ੁੱਕਰਵਾਰ ਵਿਸ਼ਾਲ ਆਪਣੇ ਅੰਮ੍ਰਿਤ ਸੰਚਾਰ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਦੀ ਅੰਮ੍ਰਿਤ ਸੰਚਾਰ ਕਰਾਣ ਆ ਰਹੇ ਨੇ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਸੰਚਾਰ ਕਰਨਾ ਹੋਵੇ ਅੰਮ੍ਰਿਤ ਪਾਨ ਕਰਨਾ ਹੋਵੇ ਉਹ ਕਿਰਪਾ ਕਰਕੇ ਦਾਸ ਨੂੰ ਨੰਬਰ ਲਿਖਾ ਦੇਣ ਨੋਟ ਕਰਾ ਦੇਣ ਦਾਸ ਦਾ ਨੰਬਰ ਹੈ 981554719 7009239263 ਦੋ ਨੰਬਰ ਨੇ ਜਿਨ੍ਹਾਂ ਨੇ ਵੀ ਅੰਮ੍ਰਿਤ ਛਕਣਾ ਹੋਵੇ ਉਹ ਕਿਰਪਾ ਕਰਕੇ ਦਾਸ ਦੇ ਨੰਬਰ ਤੇ ਕੰਟੈਕਟ ਕਰ ਲੈਣ ਤੇ ਕਾਰਨ ਇਹ ਜਿਹੜੇ ਉਹ ਸਾਰੇ ਪ੍ਰੇਨਿਸ਼ਕਾਮ ਸੇਵਾ ਹੋ ਰਹੀ ਹੈ ਥਾਰੀਆਂ ਸੰਗਤਾਂ ਬੇਨਤੀ ਹੈ ਇਸ ਜਗ ਦੇ ਵਿੱਚੇ ਵੱਧ ਚੜ ਕੇ ਪਹੁੰਚ ਕੇ ਕੁਝੁ ਕੁਰਤियां ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ